ਸਾਰੇ ਮੀਡੀਆ ਨਾਲ ਸੰਬੰਧਿਤ ਸਾਰੇ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਤੇ ਸਵਾਗਤ। ਅੱਜ ਇਸ ਪ੍ਰੈਸ ਵਾਰਤਾ ਦੇ ਵਿੱਚ, ਕਿਉਂਕਿ ਤੁਸੀਂ ਪ੍ਰਿੰਟ ਵਾਲੇ ਵੀ, ਇਲੈਕਟ੍ਰੋਨਿਕ ਵਾਲੇ ਵੀ, ਸੋਸ਼ਲ ਵਾਲੇ ਵੀ ਲੇਟ ਨਾਈਟ ਤੱਕ ਖਬਰਾਂ ਜਾਂ ਬੁਲੇਟਿਨ ਜਾਂ ਆਪਣੇ ਟੇਬਲ ਤੇ ਹੈਡਲਾਈਨਸ ਵਗੈਰਾ ਐਡਿਟ ਕਰਕੇ ਵਿਹਲੇ ਹੁੰਦੇ ਹੋ, ਤਾਂ ਮਾਰਨਿੰਗ ਗਿਆਰਾਂ ਵਜੇ ਤੁਹਾਨੂੰ ਬੁਲਾਇਆ। ਥੋੜ੍ਹਾ ਜਿਹਾ ਟਫ ਟਾਈਮ ਤੁਹਾਡੇ ਲਈ ਹੋ ਗਿਆ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੇ ਪਰ ਕਿਉਂਕਿ ਵਿਸ਼ਾ ਬੜਾ ਗੰਭੀਰ ਹੈ, ਇਸ ਕਰਕੇ ਮੈਂ ਚਾਹੁੰਦਾ ਕਿ ਤੁਹਾਡੇ ਜ਼ਰੀਏ ਸਾਰੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਹਰ ਗੱਲ ਤੋਂ ਅਪਡੇਟ ਰੱਖੀਏ, ਹਰ ਗੱਲ ਤੋਂ ਉਹਨਾਂ ਨੂੰ ਜਾਣੂ ਰੱਖੀਏ ਕਿ ਕੀ ਹੋ ਰਿਹਾ ਤੇ ਕਿਵੇਂ ਭਰਮ ਭੁਲੇਖੇ ਪਾਏ ਜਾ ਰਹੇ ਨੇ, ਕਿਵੇਂ ਲੋਕਤੰਤਰ ਨੂੰ ਜਿਹੜਾ ਇੱਧਰ ਉੱਧਰ ਡਾਈਵਰਟ ਕਰਨ ਦੀਆਂ ਕੋਸ਼ਿਸ਼ਾਂ ਜਾਂ ਫਿਰ ਆਪਣੀਆਂ ਨਾਕਾਮੀਆਂ ਨੂੰ ਕਿਸੇ ਹੋਰ ਦੇ ਸਿਰ ਮੜ੍ਹਨ ਦੀਆਂ ਜਿਹੜੀਆਂ ਗੱਲਾਂ ਨੇ, ਉਹ ਕਿਵੇਂ ਹੋ ਰਹੀਆਂ ਨੇ। ਮੈਂ ਉਹਦੇ ਅੱਜ ਤੁਹਾਨੂੰ ਬੜੇ ਸੌਖੀ ਭਾਸ਼ਾ 'ਚ, ਲੋਕ ਲੋਕਾਂ ਦੀ ਬੋਲੀ 'ਚ ਈਜ਼ੀਲੀ ਸਮਝਾ ਦੂੰਗਾ। ਤੁਹਾਡੇ ਸਵਾਲ ਵੀ ਲਵਾਂਗੇ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਅੱਜ ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹੁੰਦਾ, ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ। ਹੱਥ ਨਾ ਪਹੁੰਚੇ ਥੂ ਕੌੜੀ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ, ਉੱਠਿਆ ਨਾ ਜਾਏ ਆਪ ਤੋਂ ਫਿੱਟੇ ਮੂੰਹ ਗੋਡਿਆਂ ਦੇ, ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ। ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ ਕਾਂਗਰਸ ਤੇ ਢੁਕਦੇ ਨੇ ਜੀ। ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਭੰਨ ਦਿੰਦੇ ਨੇ। ਇੱਥੋਂ ਸ਼ੁਰੂ ਕਰਦੇ ਹਾਂ ਜੀ। ਮਾਣਯੋਗ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ੍ਹ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਸੌ ਸੌ ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ।
ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਏ ਹੀ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ। ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ ਬਾਰਾਂ ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ। ਹਾਰ ਦੋਨਾਂ ਨੇ ਮੰਨ ਲਈ, ਪਰ ਉਹ ਕਹਿੰਦੇ ਵੀ ਦੇਖੋ ਧੱਕਾ ਹੋ ਰਿਹਾ, ਦੇਖੋ ਐਂ ਹੋ ਰਿਹਾ, ਉਹ ਹੋ ਰਿਹਾ। ਮੈਂ ਤੁਹਾਨੂੰ ਜੀ ਡਿਟੇਲ ਦੇਣੀ ਚਾਹੁੰਦਾ। ਅਠਾਈ ਸੌ ਤੇਤੀ ਜ਼ੋਨ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ ਜੀ। ਅਠਾਈ ਸੌ ਤੇਤੀ ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ, ਜਿਹਦੇ ਚੋਂ ਤਿੰਨ ਸੌ ਚਾਲੀ ਬਿਨਾਂ ਮੁਕਾਬਲਾ ਜੇਤੂ ਹੋ ਗਏ ਆਮ ਆਦਮੀ ਪਾਰਟੀ ਦੇ, ਤੇ ਤਿੰਨ ਬਿਨਾਂ ਮੁਕਾਬਲਾ ਜੇਤੂ ਹੋ ਗਏ ਕਾਂਗਰਸ ਦੇ, ਅੱਠ ਇੰਡੀਪੈਂਡੈਂਟ ਬਿਨਾਂ ਮੁਕਾਬਲਾ ਜਿੱਤ ਗਏ ਜੀ। ਕਿਉਂਕਿ ਇਹਨਾਂ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ। ਤਾਂ ਫਿਰ ਕਾਂਗਰਸ ਦੇ ਵੀ ਤਾਂ ਤਿੰਨ ਹੋ ਗਏ ਨਾ, ਉੱਥੇ ਕਿਉਂ ਨਹੀਂ ਧੱਕਾ ਹੋਇਆ ਫਿਰ? ਇਹ ਕਹਿੰਦੇ ਧੱਕਾ ਹੋਇਆ। ਅੱਠ ਆਜ਼ਾਦ ਵੀ ਜਿੱਤ ਗਏ, ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ? ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ, ਇਹ ਸਾਡਾ ਕੀ ਕਸੂਰ ਹੈ? ਧੂਰੀ ਤੋਂ ਸੱਤ ਜਿੱਤ ਗਏ, ਛੇ ਆਮ ਆਦਮੀ ਪਾਰਟੀ ਨੇ, ਇੱਕ ਆਜ਼ਾਦ ਹੈ, ਤੇ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ? ਧੂਰੀ ਤੋਂ ਖਬਰ ਨਹੀਂ ਆਈ ਕੋਈ? ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੇ, ਦੋਨਾਂ ਪਾਰਟੀਆਂ ਨੂੰ ਬੰਦੇ ਨਹੀਂ ਲੱਭ ਰਹੇ। ਟੋਟਲ ਜੇ ਮੈਂ ਤੁਹਾਡੇ ਸਾਹਮਣੇ ਰੱਖਦਾ ਪੰਚਾਇਤ ਸਮਿਤੀ ਦਾ ਸਤਾਈ ਸੌ ਇਕਹੱਤਰ ਆਮ ਆਦਮੀ ਪਾਰਟੀ, ਚੌਵੀ ਸੌ ਤੇਤੀ ਇੰਡੀਅਨ ਨੈਸ਼ਨਲ ਕਾਂਗਰਸ, ਅਠਾਰਾਂ ਸੌ ਚੌਦਾਂ ਸ਼੍ਰੋਮਣੀ ਅਕਾਲੀ ਦਲ, ਗਿਆਰਾਂ ਸੌ ਸਤਾਈ ਬੀਜੇਪੀ ਦੇ, ਇੱਕ ਸੌ ਪਚਾਨਵੇਂ ਬੀਐਸਪੀ ਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿੰਨ, ਅਦਰਜ਼ ਛੇ ਸੌ ਛਿਆਸੀ, ਟੋਟਲ ਨੌ ਹਜ਼ਾਰ ਉਨੱਤੀ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ।
ਤੇ ਫਿਰ ਇਹ ਨੌ ਹਜ਼ਾਰ ਉਨੱਤੀ ਚੋਂ ਚੌਵੀ ਸੌ ਤੇਤੀ ਪਲੱਸ ਅਠਾਰਾਂ ਸੌ ਚੌਦਾਂ ਪਲੱਸ ਗਿਆਰਾਂ ਸੌ ਸਤਾਈ ਪਲੱਸ ਇੱਕ ਸੌ ਪਚਾਨਵੇਂ ਪਲੱਸ ਤਿੰਨ ਪਲੱਸ ਛੇ ਸੌ ਛਿਆਸੀ, ਇਹ ਤਾਂ ਫਿਰ ਵਿਰੋਧੀ ਪਾਰਟੀਆਂ ਦੇ ਨੇ। ਇਹਨਾਂ ਦੇ ਕਾਗਜ਼ ਕਿਵੇਂ ਸਹੀ ਨਿਕਲੇ ਫਿਰ? ਇਹਨਾਂ ਨਾਲ ਕਿਉਂ ਨਹੀਂ ਧੱਕਾ ਹੋਇਆ ਫਿਰ? ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਦਾ ਹੈ, ਸੈਂਟਰ ਦੀ ਏਜੰਸੀ ਹੈ, ਫੈਡਰਲ ਏਜੰਸੀ ਹੈ, ਚਲੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹੈ, ਚਲੋ ਉਹ ਤੇ ਵੀ ਕਾਫੀ ਵਾਰ ਸਵਾਲ ਉੱਠਦੇ ਨੇ। ਇਹ ਕਾਂਗਰਸ ਵਾਲੇ ਕੀ ਕਰਦੇ ਆ? ਬਿਹਾਰ 'ਚ ਤਾਂ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ। ਜਦੋਂ ਬਿਹਾਰ ਹਾਰ ਜਾਂਦੇ ਆ ਨਾ, ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਵੀ ਐਂ ਕੀਤਾ ਇਹਨਾਂ ਨੇ, ਅਸੀਂ ਤਾਂ ਹਾਰ ਗਏ। ਤੇਜਸਵੀ ਨੂੰ ਪੁੱਛ ਕੇ ਦੇਖੋ, ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸ ਹੀ ਹਰਾ ਜਾਂਦੀ ਹੈ। ਪਿਛਲੀ ਵਾਰ ਸੱਠ ਸੀਟਾਂ ਲਈਆਂ ਸੀ, ਸੋਲਾਂ ਸਤਾਰਾਂ ਆਈਆਂ ਸੀ, ਐਤਕੀ ਤਰੇਹਠ ਲਈਆਂ ਸੀ, ਛੇ ਆਈਆਂ ਨੇ। ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ। ਅੱਛਾ, ਦਿੱਲੀ 'ਚ ਨਹੀਂ ਕਹਿੰਦੇ ਇਹ, ਕਹਿੰਦੇ ਦਿੱਲੀ 'ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ, ਕਿਉਂਕਿ ਦਿੱਲੀ 'ਚ ਇਹਨਾਂ ਦਾ ਖਾਤਾ ਹੀ ਨਹੀਂ ਖੁੱਲਿਆ। ਮੇਰੇ ਤਾਂ ਸੁਰਤ ਤੋਂ ਪਹਿਲਾਂ, ਮੈਂ ਤਾਂ ਜਦੋਂ ਦਾ ਇਸ ਲਾਈਨ 'ਚ ਆਇਆ, ਦਿੱਲੀ 'ਚ ਤਾਂ ਜ਼ੀਰੋ ਹੀ ਰਹਿੰਦੀ ਇਹਨਾਂ ਦੀ। ਪੰਜਾਬ 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਇਹ ਤਾਂ ਬੈਲਟ ਪੇਪਰ ਛਪਾ ਲਏ। ਕਿੱਥੇ ਬੈਲਟ ਪੇਪਰ ਛਪਾ ਲਏ ਜੀ? ਦੱਸੋ ਚੰਨੀ ਸਾਹਿਬ, ਕਿੱਥੇ ਬੈਲਟ ਪੇਪਰ ਛਪਾ ਲਏ ਅਸੀਂ? ਅਸਲ 'ਚ ਹਾਰ ਮੰਨੀ ਬੈਠੇ ਨੇ। ਔਰ ਇਹਨਾਂ ਇੰਟਰਸਟਿੰਗ ਅਲਾਇੰਸ ਦੱਸਦਾ, ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਵੀ ਅਕਾਲੀ ਦਲ ਦਾ ਬੀਜੇਪੀ ਨਾਲ ਹੋਊ ਜਾਂ ਨਹੀਂ। ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਅਲਾਇੰਸ ਤਾਂ ਬਹੁਤ ਵੱਡਾ ਹੋਇਆ ਹੋਇਆ। ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ। ਦਸ ਤੋਂ ਬਾਰਾਂ ਸਵੇਰੇ ਬੀਜੇਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ, ਇੱਕ ਤੋਂ ਤਿੰਨ ਕਾਂਗਰਸ ਜਾਂਦੀ ਸੀ, ਫਿਰ ਚਾਰ ਤੋਂ ਸੱਤ ਅਕਾਲੀ ਦਲ ਵਾਲੇ ਪ੍ਰਚਾਰ ਕਰਦੇ ਉਸੇ ਬੰਦੇ ਵਾਸਤੇ, ਕਿਉਂਕਿ ਬੰਦਾ ਲੱਭਿਆ ਨਹੀਂ, ਆਮ ਆਦਮੀ ਪਾਰਟੀ ਵਾਲੇ ਨਾਲ ਜਾ ਨਹੀਂ ਸਕਦੇ, ਕਹਿੰਦੇ ਵਿਹਲਾ ਛੱਡਦੇ ਨਹੀਂ, ਚਲੋ ਇਸੇ 'ਚ ਹੀ ਹਿੱਸਾ ਪਾ ਲੈਂਦੇ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ। ਆਹ ਹਾਲਾਤ ਨੇ ਇਹਨਾਂ ਦੇ। ਚੰਨੀ ਸਾਹਿਬ, ਤੁਸੀਂ ਲੋਕਾਂ 'ਚ ਤਾਂ ਕਦੇ ਗਏ ਨਹੀਂ, ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਡੀਕੀ ਜਾਂਦੇ ਹੋ ਪੰਜ ਸਾਲ ਬਾਅਦ ਸਾਡੀ ਵਾਰੀ ਆਊਗੀ, ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ। ਉਹ ਵਾਰੀਆਂ ਵਾਲੇ ਦਿਨ ਚਲੇ ਗਏ। ਉੱਪਰ ਵੀ ਤੁਸੀਂ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਛੱਬੀ ਹੋ ਗਈ, ਹੁਣ ਬਾਰਾਂ ਸਾਲ ਹੋ ਗਏ, ਉੱਪਰ ਵੀ ਉਡੀਕੀ ਜਾਂਦੇ ਹੋ ਸਾਡੀ ਵਾਰੀ ਆਊਗੀ। ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੇ ਕੁਰਸੀ ਸੀਐਮ ਦੀ, ਕੋਈ ਰੇਟ ਚੱਕ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ?
ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐ ਪਰਚੀ ਵੱਧ ਪਾ ਗਿਆ, ਕੋਈ ਚਾਰ ਪਾ ਦੂ, ਪੰਜ ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਹੈ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ। ਫਿਰ ਅਸੀਂ ਲੜ ਰਹੇ ਹਾਂ ਕੰਮਾਂ ਤੇ। ਛੇ ਸੌ ਯੂਨਿਟ ਬਿਜਲੀ ਘਰਾਂ ਦੀ ਫ੍ਰੀ, ਲਗਭਗ ਨੱਬੇ ਪਰਸੈਂਟ ਦੇ ਕਰੀਬ ਘਰਾਂ ਨੂੰ ਬਿਜਲੀ ਫ੍ਰੀ। ਖੇਤਾਂ ਦੇ ਵਿੱਚ ਬਿਜਲੀ ਦਿਨੇ, ਹਰ ਰੋਜ਼ ਵੀਡੀਓ ਆਉਂਦੀਆਂ ਨੇ ਕਿ ਦਿਨ ਛੁਪਦੇ ਤੋਂ ਪਹਿਲਾਂ ਘਰੇ ਆ ਜਾਂਦੇ ਜੀ ਖੇਤ ਦੇ ਵਿੱਚ ਪਾਣੀ ਲਾ ਕੇ। ਟੇਲਾਂ ਤੇ ਪਾਣੀ ਪਹੁੰਚ ਗਿਆ, ਚਾਲੀ ਚਾਲੀ ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ, ਲੋਕ ਇਹ ਕਹਿੰਦੇ ਨੇ। ਸ਼ਾਨਦਾਰ ਸੜਕਾਂ ਬਣ ਰਹੀਆਂ ਨੇ, ਰੋਜ਼ ਵੀਡੀਓ ਆਉਂਦੀਆਂ ਨੇ, ਆਹ ਪੈਂਹਠ ਸਾਲਾਂ ਬਾਅਦ ਸੜਕ ਦੇਖੀ ਹੈ ਜੀ, ਆਹ ਚਾਲੀ ਸਾਲਾਂ ਬਾਅਦ, ਆਹ ਪੰਜਾਹ ਸਾਲਾਂ ਬਾਅਦ ਸੜਕ ਬਣੀ ਦੇਖੀ ਹੈ ਜੀ, ਨਜ਼ਾਰਾ ਆ ਗਿਆ। ਕੁਆਲਿਟੀ ਚੈੱਕ ਹੁੰਦੀ ਹੈ, ਮੈਂ ਖੁਦ ਗਿਆ ਸੀ, ਤੁਸੀਂ ਮੇਰੇ ਨਾਲ ਵੀ ਗਏ ਸੀ ਮੀਡੀਆ ਵਾਲੇ ਕਈ। ਮੁਹੱਲਾ ਕਲੀਨਿਕ ਖੁੱਲ੍ਹ ਗਏ, ਲੋਕਾਂ ਨੂੰ ਦਵਾਈ ਮਿਲ ਰਹੀ ਹੈ, ਲੋਕਾਂ ਦੇ ਟੈਸਟ ਹੋ ਰਹੇ ਨੇ। ਸ਼ਾਨਦਾਰ ਸਰਕਾਰੀ ਸਕੂਲ ਬਣ ਗਏ, ਰਿਜ਼ਲਟ ਅੱਛੇ ਆ ਰਹੇ ਨੇ, ਟੀਚਰਾਂ ਨੂੰ Singapore, Finland, Ahmedabad, I I M training ਦਵਾ ਕੇ ਲੇਟੈਸਟ ਕਿਸਮ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ ਜੀ, ਗਰਾਊਂਡ ਬਣ ਰਹੇ ਨੇ ਪਿੰਡਾਂ 'ਚ, ਖੇਡਾਂ ਵੱਲ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ। ਅਸੀਂ ਤਾਂ ਇਹਨਾਂ ਕੰਮਾਂ ਤੇ, ਹੋਰ ਬਹੁਤ ਸਾਰੇ ਮੈਂ ਜੇ ਕੰਮ ਗਿਣਨ ਲੱਗ ਜਾਵਾਂ ਪ੍ਰੈਸ ਕਾਨਫਰੰਸ ਇਸੇ ਕੰਮ ਤੇ ਹੋ ਜੂਗੀ। ਫਿਰ ਅਸੀਂ ਮੰਗ ਰਹੇ ਹਾਂ ਕੰਮਾਂ ਤੇ, ਤੁਸੀਂ ਕਹਿੰਦੇ ਹੋ ਰੋਂਡ ਪਾ ਕੇ, ਨਾ ਜੀ ਸਾਡੇ ਕਾਗਜ਼ ਖੋਲੇ, ਨਾ ਜੀ ਸਾਡਾ ਐਂ ਕਰੀ ਜਾਂਦੇ ਨੇ, ਦੇਖੋ ਜੀ ਹੁਣ ਤਾਂ ਦੇਖ ਲਓ ਇਹਨਾਂ ਨੇ ਬੈਲਟ ਪੇਪਰ ਛਪਾ ਲਏ। ਮੈਂ ਇਲੈਕਸ਼ਨ ਕੈਂਪੇਨ ਦੇ ਵਿੱਚ ਨਹੀਂ ਗਿਆ, ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ, ਇਨਵੈਸਟਰਾਂ ਨਾਲ ਗੱਲ ਕੀਤੀ, ਤੁਹਾਡੇ ਸਾਹਮਣੇ ਸਾਰੀ ਡਿਟੇਲ ਦਿੱਤੀ ਹੈ। ਪਰ ਇੱਕ ਗੱਲ ਤਾਂ ਹੈਗੀ ਹੈ ਲੋਕਤੰਤਰ ਦੀ, ਧਰਤੀ ਤੇ ਤਾਂ ਆਏ ਨੇ ਥੱਲੇ ਇਹ। ਸੁਖਬੀਰ ਬਾਦਲ ਹੋਰਾਂ ਨੂੰ ਬਲਾਕ ਸੰਮਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਹੈ। ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ, ਸਾਰਾ ਟੱਬਰ ਫਿਰਦਾ, ਬੀਬਾ ਜੀ ਵੀ ਫਿਰਦੇ ਨੇ, ਮੁੰਡਾ ਵੀ ਵਿੱਚ ਹੀ ਫਿਰਦਾ ਪ੍ਰਚਾਰ ਕਰਦਾ। ਹੁਣ ਮੋਟਰਸਾਈਕਲ ਤੇ ਛੱਡੋ, ਹੁਣ ਤਾਂ ਭਾਵੇਂ ਗਧੇ ਤੇ ਚੜਾ ਕੇ ਲੈ ਜਾਓ, ਹੁਣ ਤਾਂ ਗਧੇ ਦੀ ਸਵਾਰੀ ਵੀ ਕਰ ਲੈਣਗੇ ਵੀ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆ ਗਏ ਨਾ ਥੱਲੇ ਧਰਤੀ ਤੇ। ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰ 'ਚੋਂ ਥੱਲੇ ਉਤਰਨਗੇ ਇਹ। ਉਹ ਰਾਜਾ ਵੜਿੰਗ ਫਿਰਦਾ, ਸਾਰੇ ਫਿਰਦੇ ਨੇ। ਬਲਾਕ ਸੰਮਤੀ ਦੇ ਲੈ ਕਰੋ ਪ੍ਰਚਾਰ ਕਰੋ, ਸ਼ਾਬਾਸ਼, ਥੋੜਾ ਲੋਕਾਂ ਚ ਆਓ। ਇਹੀ ਤਾਂ ਅਸੀਂ ਚਾਹੁੰਦੇ ਸੀ ਵੀ ਤੁਸੀਂ ਆਓ, ਲੋਕਾਂ ਕੋਲੇ ਆਓ, ਪਰ ਆਹ ਤਾਂ ਨਾ ਕਰੋ ਨਾ। ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂ ਗੱਲ ਕਰਾਂ, ਟੋਟਲ ਤਿੰਨ ਸੌ ਸੰਤਾਲੀ ਜ਼ੋਨ ਨੇ ਜੀ, ਤਿੰਨ ਸੌ ਸੰਤਾਲੀ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ।
ਤੇ ਇਹਦੇ ਚ ਤਿੰਨ ਸੌ ਇਕੱਤੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਲੜ ਰਹੇ ਨੇ, ਦੋ ਸੌ ਅਠਾਨਵੇਂ ਅਕਾਲੀ ਦਲ ਦੇ ਲੜ ਰਹੇ ਨੇ, ਦੋ ਸੌ ਪੰਦਰਾਂ ਬੀਜੇਪੀ ਦੇ ਲੜ ਰਹੇ ਨੇ, ਪੰਜਾਹ ਬੀਐਸਪੀ ਦੇ ਲੜ ਰਹੇ ਨੇ, ਚਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਇੱਕ ਸੌ ਤਰਤਾਲੀ ਅਦਰਸ, ਟੋਟਲ ਤੇਰਾਂ ਸੌ ਛਿਆਨਵੇਂ, ਤਿੰਨ ਸੌ ਸੰਤਾਲੀ ਤੇ ਆਮ ਆਦਮੀ ਪਾਰਟੀ, ਟੋਟਲ ਤੇਰਾਂ ਸੌ ਛਿਆਨਵੇਂ ਇਹਦੇ ਚ ਲੜ ਰਹੇ ਨੇ। ਤੇ ਇਹਨਾਂ ਦੇ ਇਹ ਜਿਹੜੇ ਇਹ ਜਿਹੜੇ ਬੰਦੇ ਨੇ ਜੀ, ਇਹ ਇਹ ਇਹਨਾਂ ਦੇ ਕਾਗਜ਼ ਵੀ ਤਾਂ ਐਕਸੈਪਟ ਹੀ ਹੋਏ ਨੇ, ਇਹਨਾਂ ਦੇ ਵੀ ਤਾਂ ਉਹੀ ਰਿਟਰਨਿੰਗ ਅਫਸਰ ਹੈ, ਇਹਨਾਂ ਵਾਸਤੇ ਵੀ ਤਾਂ ਉਹੀ ਇਲੈਕਸ਼ਨ ਕਮਿਸ਼ਨ ਹੈ। ਬਸ ਕੋਈ ਇੱਕ ਦੋ ਜਗ੍ਹਾ ਤੇ ਹੋ ਗਿਆ ਹੋਣਾ, ਕੋਈ ਆਪਸ ਤਲਖੀ ਹੋ ਜਾਂਦੀ ਹੈ ਇਸ ਪੱਧਰ ਤੇ ਵੋਟਾਂ ਨੇ, ਲੋਕ ਆਪਣੀ ਇੱਜ਼ਤ ਦਾ ਮੁੱਛ ਦਾ ਸਵਾਲ ਬਣਾ ਲੈਂਦੇ। ਬਸ ਉਸੇ ਨੂੰ ਲੈ ਕੇ ਦੇਖੋ ਜੀ ਲੋਕਤੰਤਰ, ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਣਗੇ ਸਾਨੂੰ। ਉਹ ਅਕਾਲੀ ਦਲ ਬੇਅਦਬੀ, ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੋਣਾ, ਅਕਾਲੀ ਦਲ ਬੇਅਦਬੀ। ਹਾਂ, ਜਾਂ ਐਂ ਵੀ ਕਹਿ ਸਕਦੇ ਹੋ ਅਕਾਲੀ ਦਲ ਬਦਮਾਸ਼ਾ, ਬਦਮਾਸ਼। ਉਹ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ। ਅਕਾਲੀ ਦਲ ਨੇ ਤਾਂ ਹੁਣ ਸਿੱਧੀ ਤਰੀਕਾ ਲੱਭ ਲਿਆ, ਕਹਿੰਦਾ ਹੱਥ ਬੰਨ੍ਹ ਕੇ ਵੋਟਾਂ ਲੈਣੀਆਂ, ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧੇ ਹੀ ਫੋਨ ਆਉਂਦੇ ਆ, ਦੇਖ ਲੈ ਫਿਰ ਵੋਟ ਪਾਉਣੀ ਆ ਕਿ ਫਿਰ ਪਿਸਤੌਲ। ਲੈ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ। ਪੁਸ਼ਤ ਪਨਾਹੀ ਦੇਖ ਲਓ ਕਿਹਦੀ ਕਰਦੇ ਆ ਇਹ। ਇਹ ਹਾਰ ਮੰਨੀ ਅਸਲ 'ਚ ਇਹਨਾਂ ਨੇ, ਇੱਕ ਦਿਨ ਪਹਿਲਾਂ ਹੀ ਮੰਨੀ ਹੈ। ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ, ਤੇ ਚਲੋ ਫਿਰ ਐਂ ਕਰੋ, ਫਿਰ ਆਮ ਆਦਮੀ ਪਾਰਟੀ ਵਾਲੇ ਤੇ ਕਹੋ ਵੀ ਲੁੱਟ ਲਿਆ ਜੀ ਇਹਨਾਂ ਨੇ, ਵੋਟਾਂ ਲੁੱਟ ਲਈਆਂ ਜੀ, ਇਹ ਕਰ ਲਿਆ ਉਹ ਕਰ ਲਿਆ। ਕਮਾਲ ਹੈ ਯਾਰ। ਆਪਦੀਆਂ ਕਰਤੂਤਾਂ ਕਿਉਂ ਨਹੀਂ ਦੇਖਦੇ, ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਵੀ ਅਸੀਂ ਕਿਉਂ ਹਾਰੇ ਹਾਂ। ਚਰਨਜੀਤ ਚੰਨੀ ਜੀ, ਰਾਜਾ ਵੜਿੰਗ ਜੀ ਪ੍ਰਧਾਨ ਨੇ, ਉਹ ਨਵਜੋਤ ਕੌਰ ਸਿੱਧੂ, ਉਹ ਸਾਰੇ ਰੇਟ ਦੱਸੀ ਜਾਂਦੀ ਹੈ। ਉੱਤੋਂ ਪਹਾੜਾਂ 'ਚੋਂ ਜੋਗੀ ਵੀ ਉਤਰ ਆਇਆ ਚਾਰ ਸਾਲਾਂ ਬਾਅਦ, ਕੈਪਟਨ ਸਾਹਿਬ ਵੀ ਆ ਗਏ, ਉਹ ਵੀ ਦੱਸੀ ਜਾਂਦਾ, ਠੀਕ ਹੈ ਨਾ। ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ, ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ, ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ। ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ। ਇੱਕ ਨੇ ਤਾਂ ਸਿੱਧੇ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ, ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ, ਪਰ ਮੈਂ ਉੱਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ।
ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ, ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ, ਅਕਾਲੀ ਦਲ ਬਹੁਤ ਵਧੀਆ, ਵੀ ਸੁਣਦਾ ਕੋਈ ਨਹੀਂ, ਅਸਤੀਫਾ ਦੇ ਦੇ ਭਰਾਵਾ। ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ, ਕਾਂਗਰਸ ਦਾ ਤਾਂ ਆਪ ਹੀ ਵਧੀਆ, ਕਾਂਗਰਸ ਵਾਲਿਆਂ ਨੂੰ ਡਰਾ ਲੈਂਦੇ ਸੀ ਇਹ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ 'ਚ ਪਰੋਸ ਕੇ ਭਾਜਪਾ ਨੂੰ ਦਿੱਤਾ, ਆਪਸੀ ਗੁੱਟਬਾਜ਼ੀਆਂ। ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ, ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ। ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ। ਬਿਹਾਰ ਇਹਨਾਂ ਨੇ ਦੋ ਸੌ ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ। ਗੁਜਰਾਤ 'ਚ ਬਾਈ ਇਲੈਕਸ਼ਨ ਹੋਈ ਸੀ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੜਾ ਸੀ, ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਬੀਜੇਪੀ ਜਿੱਤ ਜੇ, ਪਰ ਉੱਥੇ ਆਮ ਆਦਮੀ ਪਾਰਟੀ ਜਿੱਤ ਗਈ। ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ, ਜ਼ਮਾਨਤ ਜ਼ਬਤ ਹੋ ਗਈ, ਨਾਲੇ ਕਿੰਨੀ ਮਹਿੰਗੀ ਟਿਕਟ ਸੀ ਦੇਖ ਲਓ। ਸੋ ਕਾਂਗਰਸ ਹੁਣ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ, ਉਹ ਤਾਂ ਰਾਜੇ ਵੜਿੰਗ ਨਹੀਂ ਕੱਢਤੇ ਸੀ, ਉਹ ਤਾਂ ਉਦੋਂ ਉਦੋਂ ਕਹਿਣ ਲੱਗ ਗਿਆ ਸੀ ਜਦੋਂ ਰਾਜੇ ਵੜਿੰਗ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜੇ ਐਂ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ, ਇਹ ਨਾਨ ਰਿਫੰਡੇਬਲ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ, ਮੈਂ ਤਾਂ ਨਹੀਂ ਕਹਿੰਦਾ। ਇਹ ਗਿੱਦੜਬਾਹੇ ਤੋਂ ਹਾਰ ਗਈ ਕਾਂਗਰਸ, ਪ੍ਰਧਾਨ ਸਾਹਿਬ ਦੀ ਘਰ ਵਾਲੀ ਹਾਰ ਗਈ। ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਘਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਧਾਵਾ, ਉਹਦੀ ਘਰ ਵਾਲੀ ਹਾਰ ਗਈ। ਉਹ ਆਮ ਤੌਰ ਤੇ ਮੁੱਖ ਮੰਤਰੀ ਗਿਣੇ ਜਾਂਦੇ ਆ ਵੀ ਇਹ ਇੰਨੇ ਮਹੀਨੇ ਰਿਹਾ, ਇਹ ਇੰਨੇ ਸਾਲ ਰਿਹਾ। ਰੰਧਾਵਾ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ ਦੋ ਕਿਲੋਮੀਟਰ ਮੁੱਖ ਮੰਤਰੀ ਰਿਹਾ। ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ ਦੋ ਕਿਲੋਮੀਟਰ ਬਾਅਦ ਕਹਿੰਦੇ ਨਾ ਤੈਂ ਨਹੀਂ, ਹੋ ਹੋਰ ਨਾ ਹੋ ਗਈ ਗੱਲ, ਡਰਾ ਉਹਦਾ ਨਿਕਲਿਆ। ਸੋ ਪੌਣੇ ਦੋ ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਧਾਵਾ ਜੀ, ਉਹਨਾਂ ਦੀ ਘਰ ਵਾਲੀ ਹਾਰ ਗਈ ਡੇਰਾ ਬਾਬਾ ਨਾਨਕ ਤੋਂ। ਚੱਬੇਵਾਲ ਹਾਰ ਗਈ ਕਾਂਗਰਸ, ਲੁਧਿਆਣਾ ਵੈਸਟ ਕਾਂਗਰਸ ਹਾਰ ਗਈ, ਜਲੰਧਰ ਵੈਸਟ ਕਾਂਗਰਸ ਹਾਰ ਗਈ, ਕੱਲਾ ਬਰਨਾਲਾ ਜਿੱਤੇ ਨੇ। ਤੇ ਫਿਰ ਬਰਨਾਲੇ ਨਹੀਂ ਧੱਕਾ ਹੋਇਆ ਜੀ ਫਿਰ? ਮੈਂ ਕਿਹਾ ਮੇਰਾ ਹਲਕਾ ਜੀ ਉਹ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ।
ਜਿੱਥੋਂ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ, ਜਿੱਥੋਂ ਹਾਰ ਗਏ ਉੱਥੇ ਰੋਂਡ ਪੈ ਗਈ। ਕਮਾਲ ਹੈ ਯਾਰ। ਬਾਜਵਾ ਸਾਹਿਬ ਨੂੰ ਹੁਣ ਪੁੱਛੀਏ ਕਿਹੋ ਜਿਹਾ ਮਟੀਰੀਅਲ ਆ ਗਿਆ ਹੈਂ, ਲੋਕਾਂ 'ਚ ਨੁਕਸ ਕੱਢੀ ਜਾਂਦੇ ਆ ਬਸ। ਉਹ ਅਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਾਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਲੋਕ ਗਦਾਰ ਨਿਕਲੇ। ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ। ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ, ਸਤਾਰਾਂ ਨੂੰ ਰਿਜ਼ਲਟ ਆਜੂ, ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ, ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ। ਨਾ, ਇਹ ਕਹਿਣਗੇ ਨਾ ਨਾ ਜੀ ਉਹਦਾ ਧੱਕੇ ਨਾਲ ਜਿੱਤੇ ਨੇ, ਧੱਕੇ ਨਾਲ ਜਿੱਤੇ ਨੇ। ਐ ਹੁਣ ਜਾ ਕੇ ਘਰਾਂ ਧੱਕੇ ਨਾਲ ਵੋਟਾਂ ਪਾ ਲਾਂਗੇ। ਅਕਾਲੀ ਦਲ ਨੂੰ ਚਾਰੇ ਜਦੋਂ ਬਾਈ ਇਲੈਕਸ਼ਨ ਹੋਈਆਂ ਸੀ, ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਨਹੀਂ ਲੱਭਿਆ, ਉਹ ਇਲੈਕਸ਼ਨ ਨਹੀਂ ਲੜੇ ਸੀਗੇ। ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਹੋਰ ਇੱਕ ਮਤਲਬ ਬਰਨਾਲਾ, ਚਾਰਾਂ ਤੋਂ ਅਕਾਲੀ ਦਲ ਲੜਿਆ ਨਹੀਂ। ਤਰਨ ਤਾਰਨ ਤੋਂ ਦੋ ਤਿੰਨ ਰਾਉਂਡ ਲੀਡ ਆ ਗਈ, ਕਹਿੰਦੇ ਆ ਗਏ ਆ ਗਏ ਆ ਗਏ। ਦੋ ਤਿੰਨ ਰਾਉਂਡ ਦੀ ਲੀਡ ਨੂੰ ਕਹਿੰਦੇ ਆ ਗਏ, ਅਕਾਲੀ ਦਲ ਆ ਗਿਆ ਵਾਪਸ, ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ, ਕਹਿੰਦੇ ਆ ਗਏ ਬਸ, ਨਾਲੇ ਇਹ ਵੀ ਸਾਂਗ ਡਾਇਨਾਸੌਰ ਵੀ ਆ ਗਿਆ। ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਿਆਂ ਤੇ, ਕੀ ਕਰਾਂ ਮੈਂ ਇਹਨਾਂ ਦਾ। ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ, ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ। ਬੜਾ ਚਿਰ ਇਹਨਾਂ ਨੇ ਰਾਜ ਕੀਤਾ, ਬੜਾ ਚਿਰ ਰਾਜ ਕੀਤਾ। ਇਹਨਾਂ ਨੂੰ ਐਂ ਲੱਗਦਾ ਸੀ ਪੰਜ ਸਾਲ ਤੇਰੇ, ਪੰਜ ਸਾਲ ਮੇਰੇ, ਹੋਰ ਕੋਈ ਆਉਣਾ। ਹੁਣ ਜਦੋਂ ਆ ਗਏ ਆਮ ਘਰਾਂ ਦੇ ਧੀਆਂ ਪੁੱਤ, ਹੁਣ ਕਹਿੰਦੇ ਨਾ ਜੀ ਉਹਦਾ ਬਸ ਖੇਤਰੀ ਪਾਰਟੀ ਆਊਗੀ। ਕੱਲ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਮੈਂ ਕਿਵੇਂ ਤੁਹਾਡੇ ਇੱਧਰ ਹਾਲ ਅਕਾਲੀ ਦਲ ਦਾ ਮਾਲਵੇ ਚ ਹੋਏ। ਕਹਿੰਦਾ ਅਕਾਲੀ ਦਲ ਨੂੰ ਤਾਂ ਇੱਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ। ਮੈਂ ਕੀ ਮਤਲਬ? ਕਹਿੰਦਾ ਪਹਿਲਾਂ ਨੋਕੀਆ ਜਿਹਦੇ ਹੁੰਦੇ ਸੀ, ਕਹਿੰਦਾ ਹਰੇਕ ਕੋਲੇ ਹੁੰਦਾ ਸੀ, ਹੁਣ ਕਹਿੰਦਾ ਕਿਸੇ ਕੋਲੇ ਨਹੀਂ ਹੈਗਾ ਉਹ। ਆਹ ਹਾਲਤ ਹੋ ਗਈ ਜੀ ਇਹਨਾਂ ਦੀ ਹੁਣ। ਇਹ ਮੈਂ ਕੀਤੀ ਹੈ ਜੀ, ਆਪਦੀਆਂ ਕਰਤੂਤਾਂ ਨਾਲ ਕੀਤੀ ਹੈ ਜੀ। ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਗਾਲਾਂ ਕੱਢੀ ਜਾਂਦਾ। ਭਾਜਪਾ, ਕੈਪਟਨ ਅਮਰਿੰਦਰ ਭਾਜਪਾ ਨੂੰ ਗਾਲਾਂ ਕੱਢੀ ਜਾਂਦਾ, ਕੋਈ ਕਹਿੰਦਾ ਇਹਨਾਂ ਨਾਲ ਲੜ ਰਲ ਕੇ ਲੜਾਂਗੇ, ਬਿੱਟੂ ਕਹਿੰਦਾ ਜੇ ਇਹਨਾਂ ਨਾਲ ਲੜਾਂਗੇ ਫਿਰ ਅਸੀਂ ਬਦਨਾਮੀ ਹੋਊਗੀ, ਐਂ ਕਰਦਾ ਉਹ। ਬੀਜੇਪੀ ਵਾਲੇ ਕਹਿੰਦੇ ਵੀ ਇਹ ਤਾਂ ਇਹ ਉਹਦੇ ਨਿੱਜੀ ਵਿਚਾਰ ਨੇ, ਅਸੀਂ ਤਾਂ ਇੱਕ ਸੌ ਸਤਾਰਾਂ ਤੇ ਲੜਾਂਗੇ। ਕਾਂਗਰਸ ਉਹ ਵਿਚਾਰੇ ਟੈਂਡਰ ਨੋਟਿਸਾਂ ਦੇ ਵਿੱਚ ਹੀ ਪਏ ਹੋਏ ਨੇ, ਉਹ ਟੈਂਡਰ ਚੱਲ ਰਹੇ ਨੇ ਉਹਨਾਂ ਦੇ, ਤੇ ਉਹ ਆਪਸ ਚ ਲੜੀ ਜਾਂਦੇ ਨੇ ਜੀ। ਤੇ ਪੰਜਾਬ ਵਾਸਤੇ ਕੋਈ ਕੋਈ ਹੈਗਾ ਪੰਜਾਬ ਵਾਸਤੇ ਸੋਚਣ ਵਾਲਾ? ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮਾਂ ਤੇ, ਲੋਕਾਂ ਦੀਆਂ ਸਹੂਲਤਾਂ ਤੇ ਵੋਟਾਂ ਮੰਗ ਰਹੀ ਹੈ। ਬਾਕੀ ਰਹਿ ਗਏ ਕਰਦੇ ਗੱਲ, ਸਾਢੇ ਤਿੰਨ ਸੌ ਕਰੋੜ ਦੇ ਟੈਚੀ ਨਾਲ ਦੋ ਹਜ਼ਾਰ ਇੱਕੀ ਚ ਚੰਨੀ ਕਰ ਗਿਆ ਮਸਲਾ ਹੱਲ। ਸੋ ਚੰਨੀ ਸਾਹਿਬ, ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਉਹ ਛਪਾ ਲਏ, ਬੈਲਟ ਪੇਪਰ ਛਪਾ ਲਏ, ਇਹ ਐਂ ਕਰਨਗੇ, ਹੁਣ ਐਂ ਕਰਨਗੇ। ਇਹ ਅਸਲ 'ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ। ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਏ, ਤੁਸੀਂ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ। ਆ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ ਚੌਵੀ ਸੌ ਤੇਤੀ ਬੰਦੇ, ਇਹਨਾਂ ਨੂੰ ਕਹਿ ਦਿਓ ਕਿ ਬੈਲਟ ਪੇਪਰ ਛਪਾ ਲਏ ਚੌਵੀ ਸੌ ਤੇਤੀ, ਅਸੀਂ ਬਾਈਕਾਟ ਕਰਾਂਗੇ। ਕਰੋ ਬਾਈਕਾਟ। ਨਾਲੇ ਲੜੀ ਵੀ ਜਾਂਦੇ ਆ ਵੀ ਜੇ ਜਿੱਤ ਗਏ ਠੀਕ ਹੈ, ਦੇਖ ਲੈਂਦੇ ਆ। ਤੇ ਕੱਲ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੈ, ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦੀ ਉਹ, ਉਹ ਮੁੰਡਾ ਜਿਹੜਾ ਨਾਲ ਨਾਲ ਤੁਰਿਆ ਜਾਂਦਾ ਤੇ ਉਹ ਕੀ ਕਹਿ ਰਿਹਾ, ਉਹਦਾ ਕੋਈ ਨਿੱਜੀ ਕੰਮ ਹੈ? ਉਹ ਕੀ ਕਹਿ ਰਿਹਾ ਉਹ ਕਿ ਤੁਸੀਂ ਹੁਣ ਤੱਕ ਤੁਸੀਂ ਪਿੰਡ ਵੇਚ ਕੇ ਖਾ ਗਏ, ਹੁਣ ਤੱਕ ਤੁਸੀਂ ਪੰਥ ਵੇਚਿਆ, ਹੁਣ ਤੱਕ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਤੁਸੀਂ ਸਾਈਨ ਨਹੀਂ ਕਰ ਰਹੇ ਮਤਿਆਂ ਤੇ, ਕਾਲੇ ਪੀਲੀਏ ਫੈਲ ਗਿਆ, ਸਰਕਾਰ ਪੈਂਤੀ ਲੱਖ ਰੁਪਏ ਦੇਣ ਨੂੰ ਤਿਆਰ ਹੈ, ਛੱਪੜ ਟੋਬੇ ਗੰਦ ਕੱਢਣ ਨੂੰ ਤਿਆਰ ਹੈ, ਗਰਾਊਂਡ ਬਣੂਗਾ, ਤੁਸੀਂ ਸਾਈਨ ਕਿਉਂ ਨਹੀਂ ਕਰਦੇ? ਔਰ ਕਿੰਨੀ ਮੋਟੀ ਚਮੜੀ ਦੇ ਬਸ਼ਰਮ ਨੇ ਕਿ ਉਹਦੇ ਕੋਲ ਦੀ ਲੰਘੀ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਕਰਕੇ। ਉਹ ਕਹਿੰਦਾ ਵਾਹਿਗੁਰੂ ਲੇਖੇ ਲਊਗਾ, ਥੋੜੇ ਨਾ ਹੋਣੀ ਇਦਾਂ ਹੀ ਹੈ। ਇਹ ਮਾਲਵੇ ਦੀ ਹਾਲਤ ਹੈ ਅਕਾਲੀ ਦਲ ਦੀ, ਜਿਹੜਾ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਸੀ। ਸੋ ਇਸ ਕਰਕੇ ਕੱਲ ਨੂੰ ਵੋਟਾਂ ਪੈਣਗੀਆਂ। ਜੇ ਈਵੀਐਮ ਤੇ ਪਵਾਓ ਤਾਂ ਈਵੀਐਮ 'ਚ ਸਵਾਲ ਉੱਠਦੇ ਆ। ਹੁਣ ਇਹ ਬੈਲਟ ਪੇਪਰ ਨਾਲ ਪੈ ਰਹੀਆਂ ਨੇ ਤਾਂ ਇਹ ਕਹਿੰਦੇ ਬੈਲਟ ਪੇਪਰ ਵੱਧ ਛਪਾ ਲਏ। ਤੁਸੀਂ ਕਿਵੇਂ ਮੰਨੋਗੇ? ਤੁਸੀਂ ਸਿਰਫ ਜਦੋਂ ਤੁਸੀਂ ਜਿੱਤ ਗਏ ਉਦੋਂ ਹੀ ਸਹੀ ਪੈਣਗੀਆਂ ਹਨਾ। ਹਾਲਾਂਕਿ ਅਸੀਂ ਇਹਨਾਂ ਦੀ ਸਪੋਰਟ ਕੀਤੀ ਹੈ ਵੋਟ ਚੋਰੀ 'ਚ ਵੀ ਹਾਂ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਜੇ ਕੋਈ ਸਵਾਲ ਉੱਠਿਆ ਕਿਤੇ, ਪਰ ਨਾ, ਇੱਥੇ ਬੈਲਟ ਪੇਪਰ ਨੂੰ ਵੀ ਗਾਲਾਂ ਕੱਢਣ ਲੱਗੇ। ਸੋ ਕਾਂਗਰਸ, ਅਕਾਲੀ ਦਲ, ਬੀਜੇਪੀ ਸਾਰੇ ਤਿੰਨੇ ਮਿਲੇ ਹੋਏ ਨੇ, ਕਈ ਕੈਂਡੀਡੇਟ ਵੀ ਇਹਨਾਂ ਦੇ ਇਕੱਠੇ ਨੇ। ਮੈਂ ਤਾਂ ਆਮ ਤੁਹਾਡੇ ਜ਼ਰੀਏ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ